ਕੱਢੀ ਮੈਂ ਫੋਨ ਮਾੜਾ ਜਿਹਾ, ਮੈਨੂੰ ਲੱਗਦਾ ਕੁੜੀ ਨੂੰ ਘੇਰੀ ਖੜੇ ਨੇ ਮੁੰਡੇ। ਹਾਂ ਓਏ, ਕੀ ਕਰਦੇ ਹੋ ਜੀ?
ਉਹ ਬਾਈ ਉਹੀ ਖੜਿਆ।
ਉਹ ਗਲਤੀ ਨਾਲ ਲੱਗਦਾ ਨਵਾਂ ਨਵਾਂ ਸਿੱਖੀ ਹੁੰਦਾ ਐ ਮੂਰੇ ਗਲਤੀ ਨਾਲ ਲਾ- ਮੈਂ ਕੁੱਟੂਗਾ ਟਕੜੀ ਸੁਬਾ ਤੋਂ ਤਿੱਤਰ ਹੋ ਜਾਓ ਇੱਥੋਂ।
ਗਲਤੀ ਨਾਲ ਖੜ ਗਿਆ, ਗਲਤੀ ਨਾਲ ਖੜ ਗਿਆ। ਆਇਆ ਗਲਤੀ
ਗਲਤੀ ਨਾਲ ਹੋਰਾਂ ਤੋਂ ਨਹੀਂ ਲੱਗਦੇ ਇਹ।
ਗਲਤੀ ਨਾਲ ਖੜ ਗਿਆ, ਮੈਂ ਕਹਿੰਦੀ ਨਾ ਤੈਨੂੰ ਗੱਲ।
ਮੈਂ ਆ ਕੇ ਤੁਹਾਨੂੰ ਗੱਲ ਦੱਸਤੀ।
ਹਾਂ, ਕੋਈ ਨਾ।
ਵੀਰੇ, thank you. ਜੇ ਸਾਰੇ ਐਵੇਂ ਕੁੜੀਆਂ ਦੀ ਹੈਲਪ ਕਰਨ ਲੱਗ ਜਾਣ ਨਾ, ਭੈਣ ਸਮਝ ਗਏ, ਤਾਂ ਸ਼ਾਇਦ ਦੁਨੀਆ ਤੇ ਕ੍ਰਾਈਮ ਘੱਟ ਹੋਣ।
ਕੋਈ ਗੱਲ ਨਹੀਂ ਭੈਣੇ, ਦੱਸਦੀ ਜੇ ਅੱਗੇ ਤੋਂ ਆਏ ਦੁਬਾਰੇ।
ਠੀਕ ਹੈ ਵੀਰੇ, thank you. ਮੈਂ ਹੁਣ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਜੇ ਤਾਂ ਮੈਂ ਘਰੇ ਦੱਸਦੀ ਆ, ਫਿਰ ਤਾਂ ਮੰਮੀ ਦਾਦੀ ਨੂੰ ਵੀ ਜ਼ਰੂਰ ਦੱਸਣਗੇ ਤੇ ਦਾਦੀ ਮੈਨੂੰ ਪੜ੍ਹਨੋਂ ਹਟਾ ਲੈਣਗੇ, ਕਦੇ ਨਹੀਂ ਮੈਨੂੰ ਜਾਣ ਦੇਣਾ। ਹੁਣ ਤਾਂ ਮੇਰਾ ਮੂੰਹ ਵੀ ਲਪੇਟਿਆ ਹੁੰਦਾ ਹੈ, ਫਿਰ ਵੀ ਪਤਾ ਨਹੀਂ ਕੀ ਹੋ ਰਿਹਾ। ਹੁਣ ਮੈਨੂੰ ਸਮਝ ਨਹੀਂ ਆ ਰਹੀ ਜੇ ਮੈਂ ਘਰੇ ਦੱਸਤਾ ਦੱਸਦਾ ਜਾਂ ਨਹੀਂ। ਵੈਸੇ ਨਾ ਮੈਨੂੰ ਉਹਦਾ ਬ੍ਰਦਰ ਲੱਗਦਾ ਹੈਗਾ ਸੀਮਾ ਦਾ, ਮੈਂ ਇੱਕ ਵਾਰ ਉਹਨੂੰ ਕਾਲ ਕਰਕੇ ਦੇਖਦੀ ਹਾਂ। ਹੈਲੋ।
ਹੈਲੋ।
ਹਾਂ ਸੀਮਾ, ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਹੋਰ ਕੀ ਕਰਦੇ ਸੀ?
ਬਸ ਕੁਛ ਨਹੀਂ, ਫ੍ਰੀ ਸੀ। ਤੁਸੀਂ ਦੱਸੋ ਕੀ ਕਰਦੇ ਸੀ?
ਮੈਂ ਵੀ ਬਸ ਕੁਛ ਨਹੀਂ, ਹੁਣੇ ਆਈ ਸੀ, ਥੋੜਾ ਟਾਈਮ ਹੋ ਗਿਆ। ਮੈਂ ਨਾ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂਜੀ। ਬੋਲੋ।
ਮੈਂ ਨਾ ਏਦਾਂ ਕਹਿੰਦੀ ਸੀ, ਮੈਂ ਨਾ ਡੇਲੀ ਜਿਵੇਂ ਜਾਂਦੀ ਆ, ਜਦੋਂ ਵੀ ਕਾਲਜ ਜਾਂਦੀ ਆ ਜਾਂ ਟਿਊਸ਼ਨ ਜਾਂਦੀ ਆ, ਮੇਰਾ ਫੇਸ ਕਵਰ ਹੁੰਦਾ ਹਨਾ।
ਹਾਂ।
ਮੈਨੂੰ ਨਾ ਡੇਲੀ ਦੋ ਲੜਕੇ ਨੇ ਡੇਲੀ ਪਰੇਸ਼ਾਨ ਕਰਦੇ ਨੇ, ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆ ਰਹੀ।
ਅੱਛਾ, ਤੂੰ ਘਰੇ ਨਹੀਂ ਦੱਸਿਆ ਫਿਰ?
ਉਹ ਨਾ ਏਦਾਂ ਘਰੇ ਮੈਂ ਦੱਸ ਤਾਂ ਦੇਵਾਂ, ਪਰ ਜੇ ਹੁਣ ਮੈਂ ਘਰੇ ਦੱਸਤਾ, ਤੈਨੂੰ ਪਤਾ ਹੀ ਹੈ, ਮੈਂ ਤੈਨੂੰ ਦੱਸਿਆ ਸੀ ਕਿ ਦਾਦੀ ਪਹਿਲਾਂ ਤਾਂ ਮੈਨੂੰ ਪੜ੍ਹਨ ਲਾਉਂਦੇ ਨਹੀਂ ਸੀ, ਬਸ ਉਹਨਾਂ ਨੇ ਇੱਕ ਸ਼ਰਤ ਤੇ ਲਾਇਆ ਕਿ ਤੂੰ ਮੂੰਹ ਲਪੇਟ ਕੇ ਜਾਏਂਗੀ ਹਨਾ।
ਹੂੰ।
ਤੂੰ ਮੈਨੂੰ ਐਵੇਂ ਦੱਸ, ਤੂੰ ਮੇਰੇ ਨਾਲ ਕੱਲ ਚੱਲ ਪਏਂਗੀ?
ਹਾਂ ਹਾਂ ਜ਼ਰੂਰ, ਮੈਨੂੰ ਤੂੰ ਟਾਈਮ ਦੱਸ ਦੀ।
ਹਾਂ, ਮੈਂ ਬਸ ਨਾ ਤੈਨੂੰ ਕਾਲ ਕਰ ਦੂੰਗੀ ਇੱਕ ਵਾਰ ਤੇ ਫਿਰ ਤੂੰ ਬਾਹਰ ਆ ਕੇ ਖੜ ਜੀ, ਕਿਉਂਕਿ ਫੋਨ ਤਾਂ ਮੇਰੇ ਕੋਲ ਹੁੰਦਾ ਹੀ ਹੈ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਠੀਕ ਠੀਕ ਹੈ, ਚੱਲ ਫਿਰ ਆਪਾਂ ਕੱਲ ਚੱਲਦੇ ਹਾਂ।
ਹਾਂ ਹਾਂ ਜ਼ਰੂਰ।
ਓਕੇ, ਠੀਕ ਹੈ, ਬਾਏ।
ਓਕੇ, ਬਾਏ।
ਹਾਂਜੀ ਦੀਦੀ। ਹੂੰ, ਨਹੀਂ ਅਸੀਂ ਉਹ ਪਤਾ ਕੀ ਹੈ ਦੀਦੀ, ਕੰਮਾਂ 'ਚ ਟਾਈਮ ਹੀ ਨਹੀਂ ਲੱਗਦਾ, ਤਾਂ ਕਰਕੇ ਨਹੀਂ ਆਇਆ ਗਿਆ। ਹਾਂਜੀ, ਤੁਸੀਂ ਐਂ ਕਰਿਓ, ਤੁਸੀਂ ਆ ਜਿਓ ਨਾ ਵਿੱਚ ਦੀ ਇੱਕ ਦਿਨ।
ਮੰਮੀ, ਕਿੰਨਾ ਕੁ ਟਾਈਮ ਲੱਗੂਗਾ ਤੁਹਾਨੂੰ?
ਹਾਂਜੀ, ਇਹ ਬੱਚੇ ਤਾਂ ਦੀਦੀ ਗੱਲ ਕਰਨ ਹੀ ਨਹੀਂ ਦਿੰਦੇ। ਮੈਂ ਜਦੋਂ ਕਿਸੇ ਦਾ ਫੋਨ ਆਉਂਦਾ ਹੈ ਜਾਂ ਕਿਸੇ ਨੂੰ ਗੱਲ ਕਰਦੀ ਆਂ, ਆਪ ਫੋਨ ਕਰਦੀ ਆਂ, ਵਿੱਚ ਲੱਗ ਜਾਣਗੇ ਰੌਲਾ ਪਾਉਣ। ਚਲੋ ਕੋਈ ਨਾ, ਮੈਂ ਮੈਂ ਤੁਹਾਡੇ ਨਾਲ ਫੇਰ ਗੱਲ ਕਰਦੀ ਆਂ।
ਮੰਮੀ, ਜ਼ਰੂਰੀ ਗੱਲ ਸੀ।
ਹਾਂਜੀ, ਨਾਲੇ ਜਦੋਂ ਦੋ ਪਾਸੇ ਧਿਆਨ ਹੋ ਜਾਂਦਾ, ਫਿਰ ਸਮਝ ਨਹੀਂ ਆਉਂਦੀ ਗੱਲ ਦੀ। ਹੂੰ ਹੂੰ ਚਲ ਕੋਈ ਨਾ, ਮੈਂ ਦੀਪ ਦੀ ਗੱਲ ਸੁਣ ਲਾਂ ਪਹਿਲਾਂ। ਠੀਕ ਹੈ, ਮੈਂ ਤੁਹਾਨੂੰ ਕਰਦੀ ਹਾਂ ਰੁਕ ਕੇ ਫੋਨ। ਠੀਕ ਹੈ ਦੀਦੀ, ਠੀਕ।
ਹਾਂ ਪੁੱਤ, ਦੱਸ।
ਮੰਮੀ, ਉਧਰਲੇ ਕਮਰੇ 'ਚ ਆ ਜਾਓ, ਮੈਂ ਨਾ ਇੱਕ ਜ਼ਰੂਰੀ ਗੱਲ ਕਰਨੀ ਆ।
ਪੁੱਤ, ਉਧਰਲੇ ਕਮਰੇ 'ਚ ਕੀ ਆ ਜਾ? ਤੂੰ ਮੈਨੂੰ ਫੋਨ ਤੇ ਗੱਲ ਕਾਹਤੋਂ ਨਹੀਂ ਕਰਨ ਦਿੰਦੀ ਹੁੰਦੀ ਪਹਿਲਾਂ?
ਮੰਮੀ, ਜ਼ਰੂਰੀ ਗੱਲ ਸੀ, ਮੈਂ ਤਾਂ ਤਾਂ ਕਹਿਤਾ, ਤਾਂ ਹੀ ਮੈਂ ਸੋਚ ਹੀ ਰਹੀ ਸੀ ਵੀ ਨਾ ਹੀ ਦੱਸਾਂ।
ਚੱਲ ਕੋਈ ਨਾ, ਦੱਸ। ਚੱਲ ਮੈਂ ਤਾਂ ਹੁਣ ਫੋਨ ਕੱਟਦਾ, ਹੁਣ ਦੱਸ ਕੀ ਗੱਲ ਸੀ।
ਤੁਸੀਂ ਦਾਦੀ ਨੂੰ ਕਹੋ ਪਹਿਲਾਂ, ਮੈਨੂੰ ਕੁਛ ਨਹੀਂ ਕਹਿਣਗੇ।
ਦਾਦੀ ਨੇ ਕੀ ਕਹਿਣਾ? ਕੋਈ ਗੱਲ ਦੱਸੇਂਗੀ ਫੇਰ ਹੀ ਐ। ਦਾਦੀ ਕਮਲੀ ਐ ਵੀ ਤੈਨੂੰ ਹੀ ਬੋਲੀ ਜਾਊ। ਦਾਦੀ ਦੀ ਤੈਨੂੰ ਹਾਲਤ ਲੱਗਦੀ ਐ ਕੁਛ ਕਹਿਣ ਵਾਲੀ? ਇਹ ਤਾਂ ਐ ਲੱਗਦਾ ਜਿਵੇਂ ਧਰਮਰਾਜ ਕੋਲੇ ਫਿਰਦੀ ਹੁੰਦੀ ਐ, ਪੀਣਕ ਤਲਾਈ ਬੈਠੀ ਐ।
ਕੱਲੀ ਨਹੀਂ ਆਂਦੀ, ਤੈਨੂੰ ਵੀ ਨਾਲ ਹੀ ਲੈ ਕੇ ਜਾਊ।
ਹੁਣ ਜਰਕਦੇ ਨੇ ਸੁਣ ਲਿਆ, ਐਂ ਬੈਠੀ ਸੀ ਜਿਵੇਂ ਪੀਣਕ ਲੱਗੀ ਪਈ ਹੁੰਦੀ ਐ। ਚੱਲ ਪੁੱਤ, ਤੂੰ ਗੱਲ ਦੱਸ।
ਮੰਮੀ, ਮੈਂ ਨਾ ਐਵੇਂ ਕਹਿੰਦੀ ਸੀ, ਜਦੋਂ ਵੀ ਮੈਂ ਕਾਲਜ ਜਾਂਦੀ ਆ ਜਾਂ ਟਿਊਸ਼ਨ ਜਾਂਦੀ ਆ ਤਾਂ ਦੋ ਮੁੰਡੇ ਨਾ ਕਈ ਦਿਨ ਹੋ ਗਏ ਮਤਲਬ ਨਾ ਮੇਰੇ ਅੱਗੇ ਆ ਕੇ ਮੋਟਰਸਾਈਕਲ ਲਾ ਲੈਂਦੇ ਆ।
ਹੂੰ। ਅੱਛਾ, ਫੇਰ ਪੁੱਤ ਤੂੰ ਹੁਣ ਦੱਸਦੀ ਆ ਮੈਨੂੰ?
ਮੰਮੀ, ਮੈਂ ਉਹ ਤਾਂ ਨਹੀਂ ਦੱਸਿਆ, ਪਹਿਲਾਂ ਤਾਂ ਮਤਲਬ ਇੱਕ ਦਿਨ ਤਾਂ ਮੈਨੂੰ ਇੱਕ ਵੀਰਾ ਜਾਂਦਾ ਸੀ, ਉਹਨੇ ਲੰਘਾਤਾ ਸੀਗਾ, ਉਹ ਕਹਿੰਦੇ ਵੈਸੇ ਹੀ ਲੱਗ ਗਿਆ ਮੋਟਰਸਾਈਕਲ ਮੂਹਰੇ।
ਅੱਛਾ।
ਤੇ ਫਿਰ ਬਸ ਵੀ ਕਈ ਵਾਰ ਕੋਈ ਆ ਜਾਂਦਾ ਸੀਗਾ ਵੀ ਲੰਘਾ ਦਿੰਦਾ ਸੀ ਅਗਲਾ, ਵੀ ਡਰ ਕੇ ਉਹ ਚੱਲ ਜਾਂਦੇ ਸੀਗੇ, ਪਰ ਹੁਣ ਮੈਨੂੰ ਨਾ ਡਰ ਜਾ ਲੱਗਣ ਲੱਗ ਗਿਆ।
ਹੂੰ। ਨਹੀਂ ਫੇਰ ਪੁੱਤ, ਇਹ ਗੱਲਾਂ ਉਹਦੀ ਦੱਸੀ ਦੀਆਂ ਹੁੰਦੀਆਂ, ਐ ਥੋੜੀ ਹੁੰਦਾ ਵੀ ਤੈਨੂੰ ਰੋਜ਼ ਕੋਈ ਬਗਾਨਾ ਬੰਦਾ ਨਗਾਊਗਾ ਤੇ ਤੂੰ ਉਦੋਂ ਹੀ ਦੱਸਦੀ।
ਮੰਮੀ, ਮੈਂ ਦੱਸ ਤਾਂ ਦਿੰਦੀ, ਮੇਰੀ ਨਾ ਇੱਕ ਫਰੈਂਡ ਸੀਗੀ ਜੀਤੀ, ਉਹਨੇ ਨਾ ਉਹਦੇ ਨਾਲ ਵੀ ਇੱਕ ਵਾਰ ਆਈ ਹੋਇਆ ਬੱਸ 'ਚ, ਮਤਲਬ ਉਹਦੇ ਨਾਲ ਏਦਾਂ ਹੀ ਕੋਈ ਹਰਕਤ ਹੋਈ। ਉਹਨੇ ਘਰੇ ਜਾ ਕੇ ਜਦੋਂ ਆਪਦੀ ਮੰਮੀ ਨੂੰ ਦੱਸਿਆ ਤਾਂ ਉਹਦੇ ਮੰਮੀ ਤੇ ਦਾਦੀ ਕਹਿੰਦੇ ਕਿ ਬਸ ਘਰੇ ਹੀ ਬਹਿ ਜਾ, ਜਾਣਾ ਨਹੀਂ ਕਿਤੇ।
ਸਾਰਿਆਂ ਦੇ ਘਰ ਦੇ ਐ ਨਹੀਂ ਕਹਿੰਦੇ ਹੁੰਦੇ ਪੁੱਤ, ਧੀ ਦਾ ਕਸੂਰ ਹੋਵੇ ਤਾਂ ਘਰੇ ਬਿਠਾਵੇ। ਜਦੋਂ ਧੀ ਦਾ ਕੋਈ ਕਸੂਰ ਹੀ ਨਾ, ਉਹਨੂੰ ਕੋਈ ਪਰੇਸ਼ਾਨ ਕਰਦਾ, ਉਹਨੂੰ ਥੋੜੀ ਹਟਾਉਂਦਾ ਪੜਨੋਂ ਬੱਚੇ ਨੂੰ। ਜੇ ਤਾਂ ਤੇਰੇ 'ਚ ਗਲਤੀ ਹੋਵੇ ਤਾਂ ਅਸੀਂ ਕਹੀਏ, ਐ ਘਰੇ ਥੋੜੀ ਬਿਠਾਇਆ ਜਾਂਦਾ ਹੁੰਦਾ ਧੀ ਪੁੱਤ ਨੂੰ।
ਮੰਮੀ, ਉਹੀ ਤਾਂ ਗੱਲ ਹੈ।
ਬਗਾਨੇ ਬੱਚਿਆਂ ਤੋਂ ਡਰਦੇ ਘਰੇ ਨਹੀਂ ਬਿਠਾਇਆ ਜਾਂਦਾ ਹੁੰਦਾ। ਪੜ੍ਹਾਈ ਵਿਚਾਲੇ ਛਡਾ ਲਈਏ ਤੇਰੀ।
ਮੇਰਾ ਤਾਂ ਮੰਮੀ ਨਾਲੇ ਮੂੰਹ ਵੀ ਕਵਰ ਹੁੰਦਾ ਸਾਰਾ, ਫਿਰ ਵੀ ਪਤਾ ਨਹੀਂ ਕਿਉਂ ਐਵੇਂ ਹੋ ਰਿਹਾ ਗਾ।
ਆਈ ਹੈ ਪੁੱਤ, ਅੱਜ ਕੱਲ ਬਾਹਲਾ ਮਾੜਾ ਟਾਈਮ ਹੈ, ਮੂੰਹ ਕਾਵਰ ਹੋਵੇ ਨਾ ਹੋਵੇ, ਬਸ ਉਹੀ ਗੱਲ, ਜਿਹੜੇ ਬੱਚੇ ਨਹੀਂ ਚੰਗੇ ਸੰਸਕਾਰਾਂ ਵਾਲੇ ਉਹ ਐਂ ਫਿਰਦੇ ਆ ਪਰੇਸ਼ਾਨ ਕਰਦੇ। ਬਗਾਨੀਆਂ ਧੀਆਂ ਨੂੰ ਐ ਨਹੀਂ ਸਮਝਦੇ ਵੀ ਇਹ ਵੀ ਕਿਸੇ ਦੀਆਂ ਧੀਆਂ ਭੈਣਾਂ ਨੇ।
ਮੰਮੀ, ਵੈਸੇ ਨਾ ਮੈਨੂੰ ਉਹ ਇੱਕ ਮੇਰੀ ਫਰੈਂਡ ਹੈਗੀ, ਕਲਾਸਮੇਟ ਹੀ ਹੈ, ਉਹਦਾ ਬ੍ਰਦਰ ਲੱਗਦਾ, ਪਰ ਮੈਨੂੰ ਹਜੇ ਪੱਕਾ ਨਹੀਂ ਪਤਾ ਵੀ ਉਹੀ ਹੈ ਕਿ ਨਹੀਂ।
ਮੇਰੀ ਗੱਲ ਸੁਣ ਪੁੱਤ, ਤੂੰ ਉਹਨੂੰ ਨਾਲ ਲੈ ਕੇ ਜਾਈਂ। ਤੈਨੂੰ ਤਾਂ ਪੱਕਾ ਪਤਾ ਨਹੀਂ, ਉਹਨੂੰ ਤਾਂ ਪਤਾ ਵੀ ਮੇਰਾ ਭਰਾ ਕਹੇ ਜਾਏ। ਤੂੰ ਨਾਲ ਲੈ ਕੇ ਜਾਈਂ ਆਪਦੀ ਫਰੈਂਡ ਨੂੰ।
ਮੰਮੀ, ਮੈਂ ਉਹਨੂੰ ਕਰਤਾ ਵੈਸੇ ਤਾਂ ਫੋਨ, ਮੈਂ ਕਿਹਾ ਚਲੋ ਮੈਂ ਇੱਕ ਵਾਰ ਘਰੇ ਵੀ ਦੱਸਦਾ।
ਹਾਂ, ਕੋਈ ਗੱਲ ਨਹੀਂ ਪੁੱਤ, ਤੂੰ ਨਾਲ ਲੈ ਕੇ ਜਾਈਂ, ਉਹਨੂੰ ਪਤਾ ਲੱਗ ਜੂ ਜੇ ਉਹਦਾ ਭਰਾ ਹੋਇਆ ਤਾਂ। ਤੇ ਨਾਲੇ ਐ ਪਤਾ ਉਹ ਸ਼ਰਮ ਤਾਂ ਮੰਨੂਗਾ ਜੇ ਉਹਦਾ ਭਰਾ ਹੋਇਆ ਵੀ ਮੈਂ ਕਿਹੋ ਜਿਹੀਆਂ ਹਰਕਤਾਂ ਕਰਦਾ।
ਉਹ ਵੀ ਮੈਨੂੰ ਐਂ ਕਹਿੰਦੀ ਸੀ ਕਿ ਦੱਸ ਦੇ ਘਰੇ, ਵੀ ਘਰੇ ਹਰ ਇੱਕ ਗੱਲ ਦੱਸਣੀ ਚਾਹੀਦੀ ਹੈ, ਪਰ ਫਿਰ
ਦੱਸਣੀ ਚਾਹੀਦੀ ਹੈ ਪੁੱਤ ਹਰ ਇੱਕ ਗੱਲ। ਜੇ ਹੁਣ ਆਪਾਂ ਗੱਲ ਘਰੇ ਦੱਸਾਂਗੇ ਨਾ, ਤੇ ਫਿਰ ਹੋਰ ਕਿਹਨੂੰ ਦੱਸਾਂਗੇ? ਜੇ ਘਰੇ ਨਾ ਦੱਸਾਂਗੇ ਫੇਰ ਹੀ ਕੋਈ ਗੱਲ ਦਾ ਹੱਲ ਹੁੰਦਾ ਪੁੱਤ। ਕਈ ਕੁੜੀਆਂ ਦੱਸਦੀਆਂ ਨਹੀਂ, ਆਪਦੇ ਅੰਦਰ ਅੰਦਰ ਉਲਝ ਜਾਂਦੀਆਂ, ਡਿਪਰੈਸ਼ਨ 'ਚ ਵਗ ਜਾਂਦੀਆਂ ਜਾਂ ਸੁਸਾਈਡ ਕਰ ਲੈਂਦੀਆਂ। ਉਹ ਚੀਜ਼ਾਂ ਸਹੀ ਨਹੀਂ ਹੁੰਦੀਆਂ ਪੁੱਤ। ਘਰੇ ਮਾਂ ਪਿਓ ਨਾਲ ਹਰ ਇੱਕ ਗੱਲ ਸ਼ੇਅਰ ਕਰਨੀ ਚਾਹੀਦੀ ਹੈ, ਮਾਂ ਪਿਓ ਆਪੇ ਹੀ ਹੱਲ ਕਰਦੇ ਆ।
ਮੰਮੀ, ਜਿਵੇਂ ਹੁਣ ਮੰਮੀ ਤੁਸੀਂ ਗੱਲ ਸੁਣ ਰਹੇ ਹੋ ਜਾਂ ਮੈਨੂੰ ਸਮਝਾ ਰਹੇ ਹੋ, ਫਿਰ ਤਾਂ ਦੱਸ ਵੀ ਸਕਦੀ ਹਾਂ ਹਨਾ, ਜਿਵੇਂ ਅੱਗੇ ਵੀ ਸਾਰੀ ਗੱਲ ਦੱਸਦੀ ਹਾਂ। ਇਹ ਮੈਨੂੰ ਐਂ ਲੱਗਿਆ ਵੀ ਕਿਤੇ ਮੇਰੇ ਨਾਲ ਜੀਤੀ ਵਾਲੀ ਨਾ ਹੋ ਜੇ।
ਨਾ ਐਵੇਂ ਪੁੱਤ ਕਿਸੇ ਕੁੜੀ ਨੂੰ ਨਹੀਂ ਸੋਚਣਾ ਚਾਹੀਦਾ। ਮਾਂ ਪਿਓ ਐਡੇ ਕਮਲੇ ਥੋੜੀ ਹੁੰਦੇ ਨੇ ਜਿਹੜੇ ਆਪਦੇ ਬੱਚਿਆਂ ਦੀ ਗੱਲ ਨਾ ਸੁਣਨ।
ਐ ਨਹੀਂ ਹੁੰਦਾ ਪੁੱਤ, ਜਿੱਥੇ ਆਪਦੀ ਧੀ ਗਲਤ ਹੈ ਉੱਥੇ ਮਾਂ ਪਿਓ ਜ਼ਰੂਰ ਉਹਨੂੰ ਝਿੜਕੂਗਾ, ਉਹਨੂੰ ਸਹੀ ਰਸਤੇ ਪਾਊਗਾ ਪੁੱਤ। ਪਰ ਜੇ ਧੀ ਦੀ ਗਲਤੀ ਨਹੀਂ, ਉਹਨੂੰ ਮਾਂ ਪਿਓ ਕਿਉਂ ਕੁਛ ਕਹੂਗਾ? ਉਹਦੀ ਗੱਲ ਕਿਉਂ ਨਹੀਂ ਸੁਣੂਗਾ? ਨਾਲੇ ਐਂ ਕਰ ਪੁੱਤ, ਤੈਨੂੰ ਮੈਂ ਇੱਕ ਗੱਲ ਹੋਰ ਦੱਸਦੀ ਐ, ਤੂੰ ਨਾ ਜਿਹੜੇ ਰਸਤੇ ਹੁਣ ਜਾਨੀ ਐ ਵੀ ਉਹ ਰਸਤਾ ਚੇਂਜ ਕਰ ਲੈ।
ਠੀਕ ਹੈ ਮੰਮੀ।
ਮਤਲਬ ਆਪਾਂ ਜ਼ਿਆਦਾ ਗੱਲ ਵਧਾਉਣ ਨਾਲੋਂ ਚੰਗਾ ਹੈ ਵੀ ਆਪਦਾ ਰਸਤਾ ਚੇਂਜ ਕਰ ਲੈ ਪੁੱਤ, ਉਸ ਰਸਤੇ ਨਾ ਜਾਇਆ ਕਰ।
ਦੇਖ ਜਸ਼ਨ, ਜਿਹੜੀਆਂ ਤੂੰ ਗੱਲਾਂ ਕਰੀ ਜਾਨੀ ਐ, ਇਹਦੇ ਨਾਲ ਮੈਂ ਤੇਰੇ ਨਾਲ ਸਹਿਮਤ ਐ ਇਸ ਗੱਲ 'ਚ। ਊਂ ਤਾਂ ਮੇਰੀ ਤੇਰੇ ਨਾਲ ਘੱਟ ਹੀ ਬਣਦੀ ਐ, ਬਣਦੀ ਨੀ ਭੋਰਾ।
ਚੱਲ ਮੰਮੀ, ਉਹ ਤਾਂ ਘਰ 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 ਆਹੀ ਹਾਲ ਹੁੰਦਾ, ਬਣਦੀ ਕਹਿੰਦੀ ਹੁੰਦੀ ਹੈ ਸੱਸ ਨੂੰਹ ਦੀ। ਪਰ ਉਹ ਤਾਂ ਐਂ ਗੱਲ ਹੈ ਵੀ ਇਸ ਗੱਲ 'ਚ ਤਾਂ ਆਪਾਂ ਨੂੰ ਸਹਿਮਤ ਹੋਣਾ ਹੀ ਪਊ ਨਾ, ਜਦੋਂ ਗੱਲ ਹੀ ਸਹੀ ਕਰੀ ਜਾਨੀ ਐ ਮੈਂ, ਇਹ 'ਚ ਤਾਂ ਕੋਈ ਦੋ ਰਾਏ ਨਹੀਂ ਹੋਣੀਆਂ ਚਾਹੀਦੀਆਂ ਵੀ ਜੇ ਆਪਣੇ ਕੁੜੀ 'ਚ ਕਸੂਰ ਹੋਵੇ ਆਪਾਂ ਉਹਨੂੰ ਜਮਾ ਹਟਾ ਦਈਏ।
ਐਂ ਪੁੱਤ, ਕਿੰਨਾ ਕੁ ਚਿਰ ਡਰ ਡਰ ਕੇ ਕੁੜੀਆਂ ਨੂੰ ਘਰੇ ਬਿਠਾਵਾਂਗੇ ਲੋਕਾਂ ਤੋਂ?
ਹਾਂ, ਉਹੀ ਚੀਜ਼ ਹੈ ਨਾ ਵੀ ਜੇ ਕੁੜੀ 'ਚ ਕਸੂਰ ਹੋਵੇ ਮੰਮੀ, ਆਪਾਂ ਉਹਨੂੰ ਸਮਝਾਈਏ, ਉਹਨੂੰ ਝਿੜਕੀਏ, ਆਪਾਂ ਸਾਰਾ ਕੁਝ ਕਹੀਏ, ਆਪਣੀ ਧੀ ਹੈ।
ਹਾਂ।
ਜੇ ਉਹ 'ਚ ਜਵਾਕੜੀ, ਜੇ ਆਪਾਂ ਕਹਿੰਦੇ ਮੂੰਹ ਢੱਕ ਕੇ ਜਾਈ, ਉਹ ਮੂੰਹ ਤੋਂ ਚੁੰਨੀ ਨਹੀਂ ਲਾਹੁੰਦੀ, ਹਨਾ?
ਹਾਂ।
ਜੇ ਕਹਿੰਦੇ ਆ ਵੀ ਸਿੱਧੀ ਨੇ ਜਾਣਾ ਕਾਲਜ, ਸਿੱਧੀ ਘਰੇ ਆਉਣਾ, ਉਵੇਂ ਜ਼ਿਕਰ ਜਵਾਕੜੀ ਕਰਦੀ ਹੈ। ਫੇਰ ਆਪਾਂ ਲੋਕਾਂ ਤੋਂ ਡਰਦੇ ਇਹਨੂੰ ਹਟਾ ਕੇ ਇਹਦੀ ਜ਼ਿੰਦਗੀ ਤਾਂ ਨਹੀਂ ਖਰਾਬ ਕਰਨੀ। ਅਨਪੜ੍ਹ ਤਾਂ ਨਹੀਂ ਰੱਖਿਆ ਜਾਂਦਾ ਬੱਚੇ ਨੂੰ।
ਹਾਂ, ਪੜ੍ਹਾਉਣਾ ਲਿਖਾਉਣਾ ਤਾਂ
ਇਹ ਤਾਂ ਸ਼ਰਮ ਉਹਨਾਂ ਨੂੰ ਆਉਣੀ ਚਾਹੀਦੀ ਹੈ ਜਿਹੜੇ ਐਂ ਸੋਚਦੇ ਨੇ ਵੀ ਕਿਤੇ ਦੂਜਿਆਂ ਦੀਆਂ ਧੀਆਂ ਹੀ ਤੁਰੀਆਂ ਫਿਰਦੀਆਂ।
ਪੜ੍ਹਾਉਣੀ ਲਿਖਾਉਣੀ ਤਾਂ ਹੈਗੀ ਆ, ਆਪਾਂ ਤਾਂ ਪੂਰਾ ਪੜ੍ਹਾਵਾਂਗੇ ਲਿਖਾਵਾਂਗੇ। ਪਹਿਲਾਂ ਤਾਂ ਮੈਨੂੰ ਸਮਝ ਨਹੀਂ ਸੀ, ਹੁਣ ਤਾਂ ਮੈਨੂੰ ਅਕਲ ਆ ਗਈ। ਮੈਂ ਪੂਰਾ ਸਾਥ ਦੇਵਾਂਗੀ ਤੇਰਾ।
ਹਾਂ ਬਸ। ਨਾ
ਮੰਮੀ, ਦਾਦੀ ਨੂੰ ਅੱਜ ਕੀ ਖਵਾਇਆ ਤੁਸੀਂ?
ਅੱਜ ਪੁੱਤ ਦਾਦੀ ਨੂੰ ਸਾਰਾ ਦਿਨ ਲੱਤਾਂ ਘੁੱਟਦੀਆਂ, ਤਾਂ ਮਾੜੀ ਜਿਹੀ ਅਕਲ ਆਈ ਹੈ ਦਾਦੀ ਨੂੰ, ਕੋਈ ਹੋਰ ਐਂ ਅਕਲ ਆ ਗਈ। ਸਾਰਾ ਦਿਨ ਸੇਵਾ ਕਰਾਉਂਦੀ ਹੈ ਮੈਥੋਂ।
ਪੁੱਤ ਦੇਖ ਜਸ਼ਨ, ਤੂੰ ਮੇਰੀਆਂ ਲੱਤਾਂ ਘੁੱਟੀਆਂ, ਜਿੱਥੇ ਤੈਨੂੰ ਗੁੱਸਾ ਚੜ ਗਿਆ ਉੱਥੇ ਮੇਰਾ ਗਲ ਵੀ ਘੁੱਟਦੀ।
ਤੇ ਐਂ ਕਰੀ ਪੁੱਤ, ਤੂੰ ਕੱਲ ਨੂੰ ਆਪਦੀ ਫਰੈਂਡ ਨੂੰ ਲੈ ਜੀ, ਠੀਕ ਹੈ? ਉਸ ਤੋਂ ਬਾਅਦ ਵੀ ਜੇ ਤਾਂ ਮਤਲਬ ਕੋਈ ਗੱਲ ਨਾ ਹੋਈ ਤਾਂ ਠੀਕ ਹੈ, ਨਹੀਂ ਉਸ ਤੋਂ ਬਾਅਦ ਤੁਸੀਂ ਹੋਰ ਰਸਤੇ ਜਾਇਆ ਕਰਿਓ, ਤੇ ਜੇ ਫੇਰ ਵੀ ਨਾ ਹੱਲ ਹੋਇਆ ਫੇਰ ਕੋਈ ਨਾ, ਅਸੀਂ ਆਪੇ ਦੇਖਾਂਗੇ।
ਠੀਕ ਹੈ ਮੰਮੀ।
ਤੇ ਪਰ ਤੈਂ ਆਪਦਾ ਪੜ੍ਹਾਈ 'ਚ ਧਿਆਨ ਰੱਖਣਾ ਪੁੱਤ, ਐਂ ਤਾਂ ਫਿਰਦੀ ਰਹਿੰਦੇ ਆ, ਇਗਨੋਰ ਕਰਿਆ ਕਰ ਇਹਨਾਂ ਗੱਲਾਂ ਨੂੰ।
ਹਾਂਜੀ।
ਪੁੱਛ ਕੀ ਕਹਿੰਦਾ ਸੀ? ਕੀ ਪੁੱਛਣਾ? ਐਡ।
ਸਾਈਡ ਕਰ ਲਓ ਇਹਨੂੰ।
ਇੱਕ ਮਿੰਟ, ਗੱਲ ਤਾਂ ਸੁਣੋ ਸਾਡੀ।
ਦੱਸੋ ਕੀ ਪ੍ਰੋਬਲਮ ਹੈ? ਕਿੰਨੇ ਦਿਨ ਹੋ ਗਏ ਤੁਹਾਨੂੰ ਦੇਖੀ ਜਾਂਦੀ ਨੂੰ?
ਆਪਦਾ ਨੰਬਰ ਆਪਦਾ ਨੰਬਰ
ਹਾਂਜੀ, ਦੱਸੋ।
ਨੰਬਰ ਹੀ ਦੇ ਦੋ ਆਪਦਾ।
ਕਰੋ ਨੋਟ।
ਦੱਸੋ।
ਲਿਖੀ ਯਾਰ। ਇੱਕ ਐਂ ਦੱਸ ਦੋ, ਤੁਹਾਡਾ ਘਰ ਕਿੱਥੇ ਆ?
ਵਨ, ਪਹਿਲਾਂ ਨੰਬਰ ਤਾਂ ਲੈ ਲਓ, ਡਾਇਲ ਵੀ ਕਰ ਲਿਓ ਉਹਨੂੰ।
ਪਹਿਲਾਂ ਘਰ ਵੀ ਦੱਸੋ।
ਦੱਸੋ।
ਵਨ ਜ਼ੀਰੋ ਜ਼ੀਰੋ।
ਕਰ ਯਾਰ।
ਹਾਂ, ਇਹ ਪੁਲਿਸ ਦੀ ਧਮਕੀ ਦਿੰਦੇ ਹੋ ਸਾਨੂੰ ਤੁਸੀਂ?
ਹਾਂਜੀ, ਧਮਕੀ ਨਹੀਂ ਦੇ ਰਹੀ, ਜਸਟ ਡਾਇਲ ਕਰੋ ਤੇ ਦੱਸੋ ਵੀ ਅਸੀਂ ਕੀ ਕਰ ਰਹੇ ਹਾਂ।
ਪੁਲਿਸ ਵਾਲੇ ਦਾ ਮੁੰਡਾ ਹੀ ਹੈ ਇਹ।
ਕੋਈ ਨਾ, ਫਿਰ ਇੱਕ ਵਾਰ ਡਾਇਲ ਕਰਕੇ ਉਹਨਾਂ ਨੂੰ ਦੱਸੋ ਨਾ, ਤੁਹਾਡੇ ਪਾਪਾ ਨੂੰ ਦੱਸੋ, ਪੁਲਿਸ 'ਚ ਨੇ ਉਹ, ਵੀ ਅਸੀਂ ਇਹ ਕੁਝ ਕਰ ਰਹੇ ਹਾਂ। ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ।
ਦੱਸਦੇ ਆ ਕੋਈ ਨਾ।
ਕੋਈ ਨੀ, ਦੱਸ ਦਾਂਗੇ।
ਦੱਸੋ, ਕਰੋ ਡਾਇਲ, ਹੁਣੇ ਕਰੋ।
ਦੱਸਦਾ ਕੋਈ ਨਾ ਘਰੇ ਜਾ ਕੇ।
ਪਹਿਲਾਂ ਤੁਸੀਂ ਆਦਾ ਘਰ ਤਾਂ ਦੱਸੋ ਕਿੱਥੇ ਆ।
ਘਰ ਦੀ ਬੜੀ ਕਾਹਲੀ ਹੈ, ਪਹਿਲਾਂ ਨੰਬਰ ਤਾਂ ਡਾਇਲ ਕਰ ਲਓ। ਪਲੀਜ਼ ਸਾਈਡ ਕਰ
ਘਰ ਨਹੀਂ
ਨੰਬਰ ਤਾਂ ਬਾਅਦ ਹੀ ਕੋਈ
ਲਓ। ਦੇਖੋ,
ਹੁਣ ਨਹੀਂ ਆਉਂਦੇ ਆ।
ਨਾ।
ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਕੁੜੀਆਂ ਨੂੰ ਹੀ ਗਲਤ ਸਮਝਿਆ ਜਾਂਦਾ। ਸਾਈਡ ਕਰ ਲਓ ਬਾਈਕ। ਕਿੰਨੇ ਦਿਨ ਹੋ ਗਏ ਤੁਹਾਨੂੰ ਦੇਖ ਰਹੀ ਨੂੰ?
ਤੁਸੀਂ ਤਾਂ ਮਾਈਂਡ ਹੀ ਕਰ ਗਏ।
ਇੰਨੀ ਤਾਂ ਗੱਲ ਵੀ ਨਹੀਂ ਸੀ।
ਚਲ
ਨਹੀਂ, ਮੈਂ ਪਾਰਟੀ ਕਰਾਂ ਇਸ ਖੁਸ਼ੀ 'ਚ ਵੀ ਤੁਸੀਂ ਮੇਰੇ ਤੋਂ ਨੰਬਰ ਮੰਗ ਰਹੇ ਹੋ?
ਨੰਬਰ ਨਹੀਂ ਮੰਗਦੇ ਨਾ, ਘਰ ਪੁੱਛ ਰਿਹਾ ਤਾਂ ਮੂੰਹ ਹੀ ਦਿਖਾ ਦਿਓ ਪਹਿਲਾਂ ਇੱਕ ਵਾਰੀ।
ਮੂੰਹ ਦਿਖਾਵਾਂ?
ਦਿਖਾ ਦਿਓ।
ਦਿਖਾ ਦੋ।
ਜੇ ਅਸੀਂ ਮੂੰਹ ਦਿਖਾਤਾ ਤਾਂ ਤੁਸੀਂ ਖਾਸ ਕਰਕੇ, ਜੇ ਅਸੀਂ ਮੂੰਹ ਦਿਖਾਇਆ ਨਾ, ਤੁਸੀਂ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ।
ਅਸੀਂ ਤਾਂ ਰਹਿ ਪਾਂਗੇ।
ਕੋਈ ਨਾ, ਦਿਖਾ ਦੋ, ਦਿਖਾ ਦੋ।
ਪੱਕੀ ਗੱਲ ਹੈ? ਸੋਚ ਲਓ, ਭੱਜਿਓ ਵੀ ਨਾ।
ਪੱਕੀ ਗੱਲ ਆ। ਨਹੀਂ ਭੱਜਦੇ।
ਫੇਰ ਸੋਚ ਲਓ, ਇੱਕ ਲਾਸਟ ਵਾਰਨਿੰਗ ਹੈ, ਤੁਹਾਡੀ ਇੱਜ਼ਤ
ਭੱਜਦੇ ਨਹੀਂ,
ਦਿਖਾ ਦੋ,
ਰਹਿ ਜੂ।
ਸੌ ਪਰ ਸੌ ਪਰਸੈਂਟ।
ਦਿਖਾ ਦੋ, ਕੋਈ ਨਾ।
ਇੱਕ ਮਿੰਟ, ਮੈਂ ਦਿਖਾਉਣੀ ਆ ਤੁਹਾਨੂੰ। ਇੱਕ ਸ਼ਰਤ ਤੇ ਦਿਖਾਵਾਂਗੇ।
ਦਿਖਾਓ ਹੁਣ ਆਦਾ ਮੂੰਹ।
ਹਾਂ ਹਾਂ, ਦਿਖਾਓ ਕੋਈ ਨਾ।
ਭੱਜੋਗੇ ਨਹੀਂ, ਗੱਲ ਪੂਰੀ ਸੁਣ ਕੇ ਜਾਓਗੇ।
ਅਸੀਂ ਨਹੀਂ ਭੱਜਦੇ, ਅਸੀਂ ਤਾਂ ਇੰਨੇ ਗੇੜੇ ਲਾਤੇ, ਦਸ ਦਿਨ ਹੋ ਗਏ ਗੇੜੇ ਲਾਉਂਦਿਆਂ ਨੂੰ।
ਨਹੀਂ ਭਾਈ। ਤੁਸੀਂ ਦੀ ਓਏ ਉਹ ਦੀ ਆ ਸਾਲਿਆ ਮੇਰੀ, ਜਿਹਨੂੰ ਤੂੰ ਦੇਖੀ ਜਾਂਦਾ ਹੈਗਾ।
ਦੀ ਆ ਤੇ ਉਹ ਵੀ ਕਿਸੇ ਦੀ ਭੈਣ ਹੀ ਆਉਣਾ।
ਹੋਰ ਲੈ ਫੇਰ ਕੀ ਹੋਇਆ, ਉਹ ਦੀ ਐ।
ਨਹੀਂ, ਪਹਿਲਾਂ ਤੁਹਾਨੂੰ ਦਿਖਦਾ ਨਹੀਂ ਸੀ ਮੈਂ ਕਿਸੇ ਦੀ ਭੈਣ ਹੈ, ਹੁਣ ਜੇ ਤੁਹਾਡੀ ਭੈਣ ਨਿਕਲੀ ਤਾਂ ਅੱਛਾ ਉਹ ਵੀ ਕਿਸੇ ਦੀ ਭੈਣ ਹੈ। ਹੱਦ ਹੋ ਗਈ ਤੁਹਾਡੀ ਜਮਾਂ।
ਸ਼ਰਮ ਨਹੀਂ ਆਉਂਦੀ ਤੈਨੂੰ? ਘਰੋਂ ਬਾਹਰ ਆ ਕੇ ਇਹੋ ਜਿਹੇ ਕੰਮ ਕਰਦਾ ਤੂੰ, ਲੋਕਾਂ ਦੀਆਂ ਕੁੜੀਆਂ ਨੂੰ ਛੇੜਦਾ ਫਿਰਦਾ। ਜੇ ਤੇਰੀ
ਵੀਰੇ, ਮੈਨੂੰ ਪੂਰਾ ਵਨ ਵੀਕ ਹੋ ਗਿਆ ਇਹਨਾਂ ਨੂੰ ਦੇਖਦੀ ਨੂੰ। ਮੈਨੂੰ ਤਾਂ ਬਾਅਦ ਚੋਂ ਕਨਫਰਮ ਹੋਇਆ ਕਿ ਤੁਹਾਡਾ ਬ੍ਰਦਰ ਹੈ।
ਚਲੋ ਸੌਰੀ ਮੰਗ ਦੀਦੀ ਤੋਂ।
ਸੌਰੀ ਭੈਣ, ਸੌਰੀ, ਗਲਤੀ ਹੋ ਗਈ, ਸੌਰੀ ਭੈਣ ਤੈਨੂੰ ਵੀ।
ਉਹ ਥੱਲੇ ਉਹ ਸੋਰੀ।
ਬਸ ਘਰੇ ਨਾ ਦੱਸੀ ਜਾ ਕੇ।
ਘਰੇ ਨਾ ਦੱਸਿਓ।
ਮੈਂ ਤਾਂ ਕਹਿੰਦੀ ਆ ਮੈਂ ਦੱਸਿਆ ਵਾਂ ਘਰੇ ਜਾ ਕੇ।
ਨਾ ਨਾ, ਘਰ ਤੱਕ ਤਾਂ ਗੱਲ ਹੀ ਨਹੀਂ ਲੈ ਕੇ ਜਾਣੀ।
ਨਾ ਦੱਸਿਓ ਨਾ ਦੱਸਿਓ।
ਬਸ ਇੱਕ ਵਾਅਦਾ ਕਰੋ ਕਿ ਅੱਗੇ ਤੋਂ ਕੋਈ ਵੀ ਕੁੜੀ ਜਾਂਦੀ ਹੈ ਤਾਂ ਉਹਨੂੰ ਇਹ ਨਹੀਂ ਸੋਚਣਾ ਕਿ ਇਹ ਦੂਜਿਆਂ ਦੀਆਂ ਭੈਣਾਂ, ਇਹ ਸੋਚਣਾ ਕਿ ਇਹ ਸਾਡੀ ਭੈਣ ਹੈ। ਸਗੋਂ ਉਹਦੇ ਨਾਲ ਕੁਝ ਗਲਤ ਹੁੰਦਾ ਤਾਂ ਤੁਸੀਂ ਉਹਨਾਂ ਨੂੰ ਰੋਕਣਾ ਹੈ ਤੇ ਸਮਝਾਉਣਾ ਹੈ।
ਠੀਕ ਹੈ ਭੈਣ।
ਕਿਸੇ ਕੁੜੀ ਨੂੰ ਗਲਤ ਨਜ਼ਰ ਨਾਲ ਨਹੀਂ ਦੇਖਣਾ।
ਹਾਂ ਹਾਂ, ਕੋਈ
ਸੋਰੀ ਦੋਨਾਂ ਨੂੰ।
ਸੌਰੀ ਭੈਣ।
ਚਲੋ ਚੱਲੀਏ।
ਚਲੋ।
ਬੱਸ ਬੰਦ ਵੀ ਕਰ।
ਸੱਕੀ ਭੈਣ ਸੀ ਓਏ?
ਹੋਰ ਯਾਰ, ਹੁਣ ਐ ਨਹੀਂ ਪਤਾ ਉਹ ਘਰੇ ਜਾ ਕੇ ਦੱਸਦੇ ਆ ਰੇੜੀ।
ਤੈਨੂੰ ਕਿਹੜਾ ਪਤਾ ਸੀ ਕਿ ਉਹ ਭੈਣ ਆ?
ਹੋਰ ਮੈਨੂੰ ਤਾਂ ਕੀ ਪਤਾ ਸੀ।
ਚੱਲ ਹੁਣ ਆਪਾਂ ਐਂ ਦੋਨੇ ਦੇਖ ਲੈਣੇ ਕਿ ਆਪਾਂ ਅੱਗੇ ਤੋਂ ਕੋਈ ਕੁੜੀ ਨੂੰ ਨਹੀਂ ਛੇੜਦੇ।
ਹਾਂ ਹਾਂ, ਕਰਦੇ ਵਾਅਦਾ ਕਰਦੇ ਆਂ ਆਪਾਂ, ਅੱਗੇ ਤੋਂ ਨਹੀਂ ਛੇੜਿਆ ਕਰਦੇ।
ਹਾਂ, ਇੱਕ ਵਾਰੀ ਹੋਰ ਮਾਫੀ ਮੰਗ ਲਾਂਗੇ ਨਾਲੇ।
ਹਾਂ ਹਾਂ, ਜੇ ਮਿਲ ਕੇ ਮਾਫੀ ਮੰਗ ਲਾਂਗੇ ਉਹਨਾਂ ਤੋਂ।
ਮੰਮੀ ਸੌਂ ਗਈ?
ਨਾ, ਜਾਗਦੀ ਪਈ ਆ ਪੁੱਤ।
ਮੈਂ ਇਹ ਕਹਿੰਦੀ ਸੀ, ਮੈਂ ਕਿਹਾ ਤੁਹਾਨੂੰ ਰੋਟੀ ਲਿਆ ਦਾਂ।
ਮੈਂ ਕਿਹਾ ਲਵ ਨੂੰ ਆ ਜਾਂਦੇ, ਇਕੱਠੇ ਹੀ ਖਾ ਲਾਂਗੇ। ਆਏ ਨੀ ਹਜੇ ਲਵ?
ਲਵ ਆਇਆ ਨਹੀਂ, ਮੈਨੂੰ ਬਾਹਲਾ ਫਿਕਰ ਹੋਇਆ ਪਿਆ, ਹਜੇ ਤੱਕ ਨਹੀਂ ਆਇਆ, ਹਨੇਰਾ ਹੋ ਗਿਆ।
ਫੋਨ ਫਾਨ ਨਾਲ ਲੈ ਕੇ ਨੀ ਗਿਆ ਪੁੱਤ? ਫੋਨ ਕਰ ਲੈਂਦੀ।
ਫੋਨ ਚੱਕਦਾ ਨਹੀਂ।
ਕੋਈ ਦੋਸਤ ਨਾਲ ਗਿਆ ਹੋਊ ਕਿਸੇ ਨਾਲ।
ਗਿਆ ਤਾਂ ਦੋਸਤ ਨਾਲ ਹੀ ਹੋਊਗਾ, ਫੋਨ ਨਹੀਂ ਚੱਕਦਾ, ਮੈਂ ਕੀ ਕਰਾਂ ਹੁਣ?
ਉਹਦੇ ਦੋਸਤ ਦਾ ਨੰਬਰ ਹੈ ਨੀ?
ਦੋਸਤ ਦਾ ਨੰਬਰ ਹੈਗਾ, ਦੋਸਤਾਂ ਦਾ ਨੰਬਰ, ਦੋਸਤ ਕੀ ਘੱਟ ਨੇਗੇ, ਉਹਨਾਂ ਦਾ ਨੰਬਰ ਨਹੀਂ ਲੱਗਦਾ ਹੈਗਾ ਜਿਹੜਾ ਉਹਦੇ ਨਾਲ ਪੜਦਾ ਸਾਹਿਲ।
ਫੇਰ ਹੁਣ
ਹੋਰਾਂ ਦੇ ਸਾਰਿਆਂ ਦੇ ਮੇਰੇ ਕੋਲ ਨੰਬਰ ਨਹੀਂ ਹੈਗੇ।
ਮਾੜਾ ਜਿਹਾ ਗਲੀ 'ਚ ਜਾ ਕੇ ਦੇਖ ਲੈ ਪੁੱਤ, ਕੀ ਹੁੰਦਾ ਹੋਵੇ, ਕਿਸੇ ਨੂੰ ਪੁੱਛ ਲੈ, ਕਹਦੇ ਸਾਡਾ ਲਵ ਨਹੀਂ ਦੇਖਿਆ।
ਮੈਂ ਪੁੱਛ ਲੈਣੀ ਆ, ਮੈਨੂੰ ਤਾਂ ਆਪ ਫਿਕਰ ਲੱਗਿਆ ਪਿਆ। ਉਹ ਮੰਮੀ, ਉਹਦਾ ਫਰਜ਼ ਨਹੀਂ ਬਣਦਾ ਘਰੇ ਦੱਸਣ ਦਾ ਵੀ ਮੈਂ ਲੇਟ ਹੋ ਜਾਊਗਾ?
ਫਰਜ਼ ਤਾਂ ਬਣਦਾ।
ਮਾਂ ਪਿਓ ਨੂੰ ਤਾਂ ਫਿਕਰ ਹੁੰਦਾ ਹੀ ਹੈ, ਜੇ ਬੱਚਾ ਪੰਜ ਮਿੰਟ ਲੇਟ ਹੋ ਜਾਏ ਤਾਂ ਵੀ ਫਿਕਰ ਹੋ ਜਾਂਦਾ ਹੈ। ਤੇ ਹੁਣ ਲੈ ਕਿਹੜਾ ਟਾਈਮ ਹੋਇਆ ਪਿਆ ਵੀ ਹੁਣ ਮੈਂ ਉਹਨੂੰ ਉਡੀਕੀ ਜਾਇਆ ਕਰਾਂ ਵੀ ਹੁਣ ਵੀ ਆਇਆ, ਹੁਣ ਵੀ ਆਇਆ। ਆ ਆ ਗਿਆ, ਆ ਜਾ ਪੁੱਤ, ਕਦੋਂ ਦੇ ਉਡੀਕੀ ਜਾਂਦੇ ਸੀ।
ਮੈਂ ਗੱਲ ਸੁਣਾਉਣਾ ਮੈਂ, ਅੱਜ ਤਾਂ ਬਾਹਲੀ ਭੈੜੀ ਹੋਈ ਮੇਰੇ ਨਾਲ।
ਕਿੱਥੇ ਵਗ ਗਿਆ ਸੀ? ਕਿਉਂ, ਕੀ ਹੋ ਗਿਆ?
ਪੁਲਿਸ ਵਾਲੇ ਚੱਕ ਕੇ ਲੈ ਗਏ ਮੇਰੇ ਦੋਸਤਾਂ ਨੂੰ, ਮੈਂ ਮਸਾਂ ਭੱਜ ਕੇ ਆਇਆ।
ਕਾਹਤੋਂ ਚੱਕ ਕੇ ਲੈ ਗਏ?
ਕੁੜੀਆਂ ਪਿੱਛੇ ਗੇੜੇ ਲਾਉਂਦੇ ਸੀਗੇ।
ਲਾਉਂਦੇ ਸੀ ਕੁੜੀਆਂ ਪਿੱਛੇ ਗੇੜੇ। ਤੂੰ ਵੀ ਨਾ ਭੱਜ ਕੇ ਆਉਂਦਾ, ਤੂੰ ਵੀ ਵਿੱਚ ਹੀ ਵਗ ਜਾਂਦਾ, ਤੈਨੂੰ ਵੀ ਲੈ ਜਾਂਦੇ।
ਉਹ ਐ ਨਹੀਂ ਹੁੰਦਾ, ਉਹਦਾ ਇੱਕ ਅੱਧੀ ਵਾਰੀ ਫੜੇ ਜਾਂਦੇ, ਉਹ ਤਾਂ ਕੱਲ ਤੱਕ ਆ ਜਾਣਗੇ।
ਆ ਜਾਣਗੇ ਕੱਲ ਤੱਕ, ਆਈ ਆ ਜਾਣਗੇ ਕੱਲ ਤੱਕ ਜਦੋਂ ਪੁੱਠੇ ਕੰਮ ਕਰਦੇ ਨੇ। ਨਾਲੇ ਤੂੰ ਆ ਜਾਂਦਾ ਕੱਲ ਤੱਕ ਜੇ ਵਿੱਚ ਹੁੰਦਾ ਉਹਨਾਂ ਦੇ। ਇਹ ਤਾਂ ਕਰਮ ਆਸਰੇ ਬਚ ਗਿਆ ਤੂੰ।
ਨਾ ਨਾ,
ਤੈਨੂੰ ਮੈਂ ਰੋਜ਼ ਕਹਿੰਦੀ ਹੁੰਦੀ ਆ, ਨਾ ਰਲਿਆ ਕਰ ਮਾੜੀ ਸੰਗਤ 'ਚ।
ਉਹ ਮਾੜੇ ਨਹੀਂ ਹੈਗੇ, ਉਹ ਤਾਂ ਮੋਟਰਸਾਈਕਲ ਤੇ ਬਸ ਊਂ ਚਲਾਉਣ ਜਾਂਦੇ ਆ, ਮੋਟਰਸਾਈਕਲ ਸਿੱਖਣ ਸੁੱਖਣ।
ਸਾ ਸਾਰੀਆਂ ਗੱਲਾਂ ਨਾ ਦੱਸ ਹੁਣ।
ਜਾਂਦੇ ਆ ਮੋਟਰਸਾਈਕਲ ਚਲਾਉਣ ਨਾਲੇ ਸਿੱਖਣ।
ਕਿਉਂ ਤੇਰੀ ਮੰਮੀ ਨੂੰ ਹਰ ਇੱਕ ਗੱਲ ਨਾ ਦੱਸਿਆ ਕਰ ਆ ਕੇ ਪੁੱਤ, ਉਹ ਕਲੇਸ਼ ਕਰਦੀ ਐ, ਮੁੰਡੇ ਦੇ ਉਂਗਲਾਂ ਲਾਉਂਦੀ ਐ, ਨਾਲੇ ਉਹ ਅੱਕਿਆ ਥੱਕਿਆ ਹੁੰਦਾ ਕਚਹਿਰੀ ਚੋਂ ਦਸ ਵਜੇ ਘਰੇ ਵੜਦਾ ਜਵਾਕ, ਤੇ ਉਹਨੂੰ ਫਿਰ ਭੜਕਾਉਂਦੀ ਐ ਵੀ ਐਂ ਕਰਦੀ ਐ ਮੰਮੀ, ਐਂ ਕਰਦੀ ਐ।
ਮੰਮੀ, ਲਾਤੀਆਂ ਉਂਗਲਾਂ।
ਮੈਂ ਕੀ ਉਂਗਲਾਂ ਲਾਈਆਂ ਪੁੱਤ, ਮੈਂ ਤਾਂ ਇਹਨੂੰ ਐਂ ਸਮਝਾਉਂਦੀ ਸੀ।
ਇਹ ਸਮਝਾਉਣ ਨਹੀਂ ਹੁੰਦਾ ਮੰਮੀ, ਇਹ ਪੁੱਠੇ ਰਸਤੇ ਪਾਉਣ ਹੁੰਦਾ ਹੈ। ਇਹ ਸਮਝਾਉਣ ਨਹੀਂ, ਇਹ ਤੁਹਾਡਾ ਪਿਆਰ ਕਰਦਾ ਨਾ, ਤੁਸੀਂ ਇਹਨੂੰ ਸਹਿ ਦਿੰਦੇ ਹੋ, ਮਾੜੀ ਗੱਲ ਦੇ ਵਿੱਚ ਇਹਦਾ ਸਾਥ ਦਿੰਦੇ ਹੋ।
ਤੂੰ ਤਾਂ ਹਰ ਇੱਕ ਗੱਲ ਜਸ਼ਨ ਪੁੱਠੀ ਲੈ ਕੇ ਜਾਂਦੀ ਐ ਪੁੱਤ। ਮੈਂ ਇਹ ਕੀ ਸਹਿ ਦੇਤੀ, ਮੈਂ ਤਾਂ ਉਹ ਆਖਿਆ ਗਾ ਵੀ ਉਹ ਕੰਮ ਚੱਕੀ ਥੱਕੀ ਆਉਂਦੀ ਹੁੰਦੀ ਐ, ਨਾ ਆ ਕੇ ਦੱਸਿਆ ਕਰ, ਮੈਂ ਤਾਂ ਐਂ ਕਹਿੰਦੀ ਐ।
ਨਾ ਕੇ ਦੱਸਿਆ ਕਰ, ਜਦੋਂ ਇਹ ਗੱਲਾਂ ਲੁਕਾਊਗਾ ਪਤਾ ਕੀ ਲੱਗੂ ਗੱਲਾਂ ਦਾ?
ਮੈਨੂੰ ਦੱਸਦਾ, ਮੈਨੂੰ ਦੱਸਦਾ।
ਅੱਜ ਨਹੀਂ, ਅੱਜ ਅੱਜ ਪੁੱਛ ਲੈ ਲੇਟ ਕਾਹਤੋਂ ਆਇਆ।
ਉਹ ਫਿਰ ਉੱਥੇ ਖਾਣ ਪੀਣ ਲੱਗ ਗਏ ਹੋਣੇ ਜਵਾਕ, ਲੇਟ ਹੋਣ ਨੂੰ ਕੀ ਹੈ, ਬਾਜ਼ਾਰ ਚ ਵਗ ਗਿਆ ਹੋਊ, ਗੋਲ ਗੱਪੇ ਖਾਣ ਲੱਗ ਗਿਆ ਹੋਊ।
ਉਹ ਤਾਂ ਗੱਲ ਹੋ ਗਈ ਸੀ ਕੋਈ।
ਮੈਨੂੰ ਮੰਮੀ ਸਾਰਾ ਸੁਣਦਾਗਾ, ਮੈਂ ਕਿਹੜਾ ਕਮਲੀ ਐ। ਮੈਨੂੰ ਪਤਾ ਸਾਰਾ ਜਿਹੜੀ ਗੱਲ ਹੋਈ ਐ। ਜੇ ਅੱਜ ਇਹਦੇ ਦੋਸਤਾਂ ਨੇ ਇਹਨੂੰ ਚੱਕ ਕੇ ਲੈ ਜਾਂਦੇ, ਉਹਨਾਂ ਨੇ ਇੰਨੇ ਗਲਤ ਕੰਮ ਕਰੇ ਤੇ ਫੇਰ ਕੌਣ ਛੁਡਾ ਕੇ ਲਿਆਉਂਦਾ?
ਗਲਤ ਕੰਮ ਉਹਨਾਂ ਨੇ ਕਰਿਆ, ਮੇਰੇ ਪੋਤੇ ਨੇ ਤਾਂ ਨਹੀਂ ਕਰੇ।
ਜਿੱਦੇ ਤੇਰੇ ਪੋਤੇ ਨੂੰ ਲੈ ਗਏ ਨਾ ਚੱਕ ਕੇ, ਉਹਦੇ ਭੱਜੀ ਜਾਈਂ, ਗੋਡੇ ਦੁਖਦਿਆਂ ਨਾਲ ਵਗ ਜਾਏਗੀ? ਤੁਰਿਆ ਕੀ ਜਾਂਦਾ ਹੈ?
ਕੀ ਹੋ ਗਿਆ?
ਜੇ
ਆਹ ਦੇਖ ਲਓ ਮੰਮੀ ਇਹਨੂੰ ਪੁੱਠੇ ਕੰਮਾਂ 'ਚ ਸਾਥ ਦਿੰਦੀ ਐ। ਬਹਿ ਜਾ ਉਰੇ।
ਤੋ ਕੀ ਕਰਤਾ ਇਹਨੇ?
ਕੀ ਇਹਦੇ ਤਾਂ ਬਥੇਰੇ ਰੋਜ਼ ਹੀ ਲਾਂਭੇ ਲੈ ਕੇ ਆਉਂਦਾ ਹੈ।
ਤੇ ਪਹਿਲਾਂ ਮੈਨੂੰ ਦੱਸਿਆ ਨਹੀਂ।
ਆਏ ਤਾਂ ਪੁੱਛੋ ਮੰਮੀ ਤੋਂ, ਇਹ ਕਰਦੀ ਐ ਪੁੱਠੇ ਸੁਭਾਅ।
ਕੁਛ ਨਹੀਂ ਕਰਿਆ ਇਸ ਵਾਰ ਨੂੰ, ਕੁਛ ਨਹੀਂ ਕਰਿਆ, ਇਹ ਤਾਂ ਉਹੀ ਬੋਲਦੀ ਰਹਿੰਦੀ ਹੈ ਪੁੱਤ, ਲੜਾਈ ਭਾਲਦੀ ਹੈ। ਹੁਣ ਰੋਟੀ ਪਕਾਉਣੀ ਪੈ ਜੂ, ਬੁੜੀ ਨੂੰ ਬੈਠੀ ਨੂੰ ਦੇਣੀ ਪਊਗੀ, ਤਾਂ ਮੱਚਦੀ ਹੈ।
ਮੇਰੀ ਗੱਲ ਸੁਣੋ, ਨਹੀਂ ਆਪਾਂ ਇਹ ਨਹੀਂ ਕਹਿੰਦੇ, ਚੱਲ ਮੰਮੀ ਕੁੜੀ ਨਾਲ ਐਂ ਕਰਦੀ ਸੀ, ਕੋਈ ਗੱਲ ਨਹੀਂ, ਚੱਲ ਸਮਝਾਉਂਦੀ ਸੀ ਉਹ, ਮੈਂ ਵੀ ਸਮਝਦੀ ਐ ਵੀ ਮਾੜਾ ਟਾਈਮ ਹੈ, ਬੱਚਿਆਂ ਨੂੰ ਘਰੋਂ ਨਾ ਬਾਹਰ ਨਿਕਲਣ ਦੇਈਏ। ਤੇ ਚੰਗਾ ਟਾਈਮ ਤਾਂ ਅੱਜ ਕੱਲ ਮੁੰਡਿਆਂ ਵਾਸਤੇ ਵੀ ਨਹੀਂ, ਮੁੰਡਿਆਂ ਨਾਲ ਕੀ ਗਲਤ ਹੁੰਦਾ ਨਹੀਂ ਕੁਛ, ਨਿੱਕੇ ਨਿੱਕੇ ਬੱਚਿਆਂ ਨੂੰ, ਮੁੰਡਿਆਂ ਨੂੰ ਵੀ ਨਹੀਂ ਛੱਡਦੀ ਦੁਨੀਆ ਤਾਂ।
ਆਪੇ ਹੀ ਪਤਾ ਲੱਗ ਜੂ ਜਦੋਂ ਇਹਦੇ ਲੱਤਾਂ ਤੋੜੀਆਂ ਲੋਕਾਂ ਨੇ।
ਇਹਦੀਆਂ ਲੱਤਾਂ ਤਾਂ ਟੁੱਟ ਜਾਣਗੀਆਂ ਤੇ ਆਹ ਮੰਮੀ ਕਾਹਤੋਂ ਇਹਨੂੰ ਸਮਝਾਉਂਦੀ ਐ?
ਮੈਂ ਤੂੰ ਮੇਰੀਆਂ ਤੋੜਦੀ ਪੁੱਤ, ਵੇਲ ਨਾ ਚੱਕ ਲਿਆ ਕਲੇਸ਼।
ਪਾਲੋ ਇਹਦੀ ਪੱਟੀ ਮੇਸ ਕਰਕੇ ਰੱਖਤੀ।
ਯਾਰ ਰੋਟੀ ਕਹਦੇ ਆ, ਥੱਕ ਕੇ ਆਇਆ ਮੈਂ।
ਥੱਕਿਆ ਆਇਆ, ਕੋਈ ਕੰਮ ਕਰਕੇ ਮੁੜਿਆ? ਜਿਵੇਂ ਕਰ ਹੁਣ ਇਹ ਕੰਮ ਕੰਮ ਨਹੀਂ ਕਰਦਾ ਹੁਣ ਇਹ।
ਫੇਰ ਕੀ ਹੋ ਗਿਆ, ਤੂੰ ਖੇਡਣ ਨਹੀਂ ਜਾਂਦੀ ਸੀ? ਕਰੂਗਾ ਕੰਮ ਮੇਰਾ ਮੇਰਾ ਪੋਤਾ ਵੱਡਾ ਹੋ ਗਿਆ ਪੜ੍ਹ ਲਿਖ ਕੇ ਤੇ ਸਰਕਾਰੀ ਜੌਬ ਤੇ ਲੱਗ ਜੂ, ਅਫਸਰ ਬਣ ਜੂ ਵੱਡਾ, ਤੈਨੂੰ ਕੀ ਪਤਾ ਉਹੀ
ਜਮਾ ਨਹੀਂ ਕਰਦਾ ਕੰਮ, ਐਡਾ ਵੱਡਾ ਹੋ ਗਿਆ ਹੁਣ ਤਾਂ ਉਹ।
ਲੈ ਇਹਨੂੰ ਆਪਾਂ ਕੱਲ ਨੂੰ ਰਿਪੋਰਟਾਂ ਤੇ ਲਵਾ ਕੇ ਆਉਂਦੇ ਆ।
ਸਾਰਾ ਦਿਨ।
ਲਵਾਉਣਾ ਤਾਂ ਪਊਗਾ ਹੀ ਕਿਤੇ, ਐ ਤਾਂ ਨਹੀਂ ਸਰਨਾ। ਜੇ ਵਿਹਲਾ ਤੁਰਿਆ ਫਿਰਿਆ ਪੁੱਠੇ ਕੰਮਾਂ 'ਚ ਹੀ ਪਊਗਾ।
ਮੈਂ ਤਾਂ ਆਪਦੇ ਪੋਤੇ ਨੂੰ ਆਪੇ ਸਮਝਾ ਲੂੰ, ਆਪੇ ਪੜ੍ਹਾ ਲਿਖਾ ਲੂੰ, ਆਪੇ ਨੌਕਰੀ ਤੇ ਲਵਾ ਲੂੰ, ਜਾਂ ਤੁਸੀਂ ਰੋਟੀ ਪਕਾ ਲਓ।
ਹਾਂ, ਉੱਥੇ ਆਪ ਦੇ ਦੀ ਇਹਦਾ ਪੇਪਰ, ਤੇਰਾ ਦਿਮਾਗ ਵਾਹਵਾ ਕੰਮ ਕਰਦਾ ਹੈ।
ਕੋਈ ਨਹੀਂ, ਦੇ ਦੂੰਗੀ।
ਇਹ ਤਾਂ ਇਹ ਤੋਂ ਤਾਂ ਪਾਸ ਹੁੰਦਾ ਨਹੀਂ, ਤੂੰ ਦੇ ਦੀ।
ਰੋਟੀ ਬਣਾ ਲੈ ਮੰਮੀ ਯਾਰ, ਭੁੱਖ ਲੱਗੀ ਪਈ ਐ।
ਬਣਾ ਲਿਆ।
ਲੜਾਈ ਛੱਡ ਦਿਆ ਕਰੋ ਕਦੇ ਘਰੇ।
ਮੰਮੀ, ਮੇਰੀ ਗੱਲ ਸੁਣਿਓ।
ਹਾਂ ਪੁੱਤ।
ਮੈਂ ਨਾ ਐਂ ਕਹਿਣਾ ਹੀ ਆ ਤੁਹਾਨੂੰ ਵੀ ਜਦੋਂ ਤੁਸੀਂ ਲੈ ਮੈਥੋਂ ਤੁਹਾਨੂੰ ਤਾਂ ਬੋਲਿਆ ਜਾਂਦਾਗਾ ਵੀ ਜਦੋਂ ਤੁਸੀਂ ਲਵ ਨੂੰ ਪੁੱਠੀਆਂ ਮੱਤਾਂ 'ਚ ਉਹਦਾ ਸਾਥ ਪੁੱਠੀਆਂ ਮੱਤਾਂ ਦਿੰਦੇ ਹੋ, ਇਹ ਗਲਤੀਆਂ ਕਰਦਾ, ਤੁਸੀਂ ਉਹਦਾ ਸਾਥ ਦਿੰਦੇ ਹੋ, ਉਹਨੂੰ ਸਮਝਾਉਣ ਦਾ ਤੁਹਾਡਾ ਹੱਕ ਨਹੀਂ ਬਣਦਾ?
ਹਾਂ ਪੁੱਤ। ਹਾਂ।
ਤੁਸੀਂ ਵੱਡੇ ਹੋ।
ਪੁੱਤ, ਹੁਣ ਘਰੇ ਕਲੇਸ਼ ਤਾਂ ਨਹੀਂ ਪਾਉਣਾ, ਉਹ ਜਵਾਕ ਹੈ ਛੋਟਾ, ਮੈਂ ਉਹਨੂੰ ਕੀ ਪੁੱਠੀਆਂ ਮੱਤਾਂ ਦਿੰਨੀ ਆ, ਕੀ ਚਮਲਾਉਣੀ ਹੈਗੀ।
ਮੰਮੀ, ਗੱਲ ਪਤਾ ਕੀ ਹੈ ਮੇਨ, ਵੀ ਜਿੰਨਾ ਆਪਾਂ ਧੀਆਂ ਨੂੰ ਸਮਝਾਉਣ ਤੇ ਜ਼ੋਰ ਲਾਉਣੇ ਆ ਹਨਾ, ਓਨਾ ਪੁੱਤ ਨੂੰ ਸਮਝਾਉਣ ਦਾ ਵੀ ਆਪਣਾ ਫਰਜ਼ ਹੈ। ਜੇ ਹੁਣ ਆਪਾਂ ਕਹਿ ਦਈਏ ਵੀ ਵੱਡੇ ਵੱਡੇ ਕ੍ਰਾਈਮ ਹੁਣ ਜ਼ਿਆਦਾਤਰ ਵੀ ਆਪਾਂ ਦੇਖੀਏ ਤਾਂ ਮੁੰਡੇ ਹੀ ਕਰਦੇ ਨੇ, ਵੱਡੇ ਵੱਡੇ ਕੰਮ ਤਾਂ ਇਹੀ ਕਰਦੇ ਨੇ, ਵੀ ਜਿੰਨਾ ਜ਼ੋਰ ਧੀਆਂ ਨੂੰ ਸਮਝਾਉਣ ਤੇ ਲਾਉਣਾ ਓਨਾ ਪੁੱਤਾਂ ਨੂੰ ਸਮਝਾਈਏ ਤਾਂ ਮੈਨੂੰ ਲੱਗਦਾ ਕੁਛ ਗਲਤ ਹੋਵੇ ਨਾ। ਉਹ ਆਪਾਂ ਕਹਿ ਦਿੰਦੇ ਇਹ ਤਾਂ ਪੁੱਤ ਨੇ, ਇਹ ਤਾਂ ਪੁੱਤ ਨੇ, ਤੇਰੇ ਵਰਗੀਆਂ ਦਾਦੀਆਂ ਨੂੰ ਹੁੰਦਾ ਹੀ ਹੈ, ਮਾਵਾਂ ਨੂੰ ਵੀ ਚੱਲ ਹੁੰਦੇ ਆ ਪੁੱਤ ਪਿਆਰੇ। ਤੇ ਫਿਰ ਐਂ ਕਰ ਕਰਕੇ ਉਹਨਾਂ ਨੂੰ ਗਲਤ ਕਰਦੇ ਤੁਰੇ ਜਾਂਦੇ ਨੇ, ਤੁਰੇ ਜਾਂਦੇ ਗਲਤ ਕਰਦੇ, ਉਸ ਤੋਂ ਬਾਅਦ ਵੱਡੇ ਵੱਡੇ ਕ੍ਰਾਈਮ ਕਰਨ ਲੱਗ ਜਾਂਦੇ ਨੇ। ਜੇ ਇਹਨਾਂ ਨੂੰ ਆਪਾਂ ਕੁੜੀਆਂ ਵਾਂਗੂ ਮੱਤ ਦੇਈਏ ਪਹਿਲੇ ਦਿਨ ਤੋਂ, ਛੋਟੀਆਂ ਛੋਟੀਆਂ ਗਲਤੀਆਂ ਤੇ ਇਹਨਾਂ ਨੂੰ ਕਹੀਏ ਵੀ ਪੁੱਤ ਆਹ ਤੁਸੀਂ ਗਲਤ ਕਰ ਰਹੇ ਹੋ, ਆਹ ਤੁਸੀਂ ਕਰਨਾ ਨਹੀਂ, ਇਹ ਤੁਹਾਨੂੰ ਸੁਭਾਅ ਪੈ ਜਾਊਗਾ।
ਕੋਈ ਨਹੀਂ।
ਫਿਰ ਜੇ ਛੋਟੀਆਂ ਗਲਤੀਆਂ ਤੋਂ ਆਪਾਂ ਸਮਝਾਵਾਂਗੇ, ਵੱਡੀਆਂ ਗਲਤੀਆਂ ਕਦੇ ਵੀ ਨਾ ਕਰਨ।
ਕੋਈ ਨਹੀਂ ਪੁੱਤ, ਮੈਂ ਇਹਨੂੰ ਸਮਝਾਇਆ ਕਰੂੰਗੀ, ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ।
ਮੈਨੂੰ ਮੰਮੀ ਤੈਨੂੰ ਪਤਾ ਨਾ ਮੇਰਾ ਦਿਲ ਕਿੰਨਾ ਦੁਖੀ ਰਹਿੰਦਾ ਹੈ। ਮੇਰਾ ਪਹਿਲਾਂ ਜਮਾਂ ਜੀ ਨਹੀਂ ਲੱਗਦਾ ਕਿਤੇ। ਰੱਬ ਨੇ ਪਹਿਲਾਂ ਮੇਰੀ ਧੀ ਖੋਹ ਲਈ, ਉਹ ਉਹ ਨਹੀਂ ਮੇਰੇ ਕੋਲੇ ਰਹੀ।
ਚੱਲ ਕੋਈ ਨਹੀਂ ਪੁੱਤ, ਤੂੰ ਗੋਲੀ ਗੋਲੀ ਦਵਾਈ ਲੈ ਲੈ, ਕੋਈ ਬੀਪੀ ਵਾਲੀ ਗੋਲੀ ਪਈ ਹੋਊਗੀ, ਉਹ ਲੈ ਲੈ ਪੁੱਤ। ਮੈਨੂੰ ਤੈਨੂੰ ਦੇਖ ਕੇ ਮੇਰਾ ਵੀ ਮਨ ਖਰਾਬ ਹੋ ਜਾਂਦਾ ਤੇ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ, ਤੁਹਾਡੀ ਟੈਨਸ਼ਨ ਲੱਗੀ ਰਹਿੰਦੀ ਹੈ। ਮੈਂ ਤਾਂ ਤੁਹਾਡਾ ਕਰਕੇ ਹੀ ਬੋਲਦੀ ਹਾਂ, ਮੈਂ ਤਾਂ ਕੀ ਲੈਣਾ ਪੁੱਤ, ਮੈਂ ਤਾਂ ਸਾਲ ਆ, ਪਤਾ ਨਹੀਂ ਛੇ ਮਹੀਨੇ ਆ, ਬੁੜੇ ਬੰਦੇ ਦਾ ਕੀ ਹੁੰਦਾ।
ਜਿੰਨਾ ਚਿਰ ਮੇਰੀ ਧੀ ਸੀ ਵਿਚਾਰੀ, ਓਨਾ ਚਿਰ ਤੁਸੀਂ ਉਹਨੂੰ ਕਿੰਨਾ ਤੰਗ ਕਰਿਆ। ਹੂੰ ਹੁਣ ਰੱਬ ਨੇ ਦੂਰ ਕਰਤੀ ਮੈਥੋਂ।
ਮੰਮੀ, ਕੀ ਹੋ ਗਿਆ ਸੀ? ਦੀਦੀ ਆਪਣੇ 'ਚ ਕਿਉਂ ਨਹੀਂ ਰਹੀ?
ਹੁਣ ਪੁੱਤ ਮੇਰੇ ਕੋਲੇ ਇੰਨੀਆਂ ਸਟੋਰੀਆਂ ਨੂੰ ਟਾਈਮ ਹੈ ਨਹੀਂ, ਮੈਂ ਤਾਂ ਰੋਟੀ ਲੱਗਦੀ ਐ। ਮੇਰਾ ਤਾਂ ਦਿਮਾਗ ਪਹਿਲਾਂ ਘੁੰਮਿਆ ਪਿਆ ਗਾ, ਪਰੇਸ਼ਾਨ ਹੋਈ ਪਈ ਐ। ਕੱਲ ਨੂੰ ਦੱਸੂ
ਕੱਲ ਨੂੰ ਦੱਸ ਦਿਓ।
ਕਿਉਂ ਨਹੀਂ ਰਹੀ ਮੇਰੀ ਧੀ ਆਪਣੇ ਚ।